ਹਾਂਜੀ ਦੋਸਤੋ, ਅੱਜ ਪਹੁੰਚੇ ਹਾਂ ਭਰਾਵੋ ਤਪੇ ਮੰਡੀ ਦੇ ਵਿੱਚ, ਜਿੱਥੇ ਮੂੰਗੀ ਆ ਜਿਹੜੀ ਇਹ ਵੀ ਕਿਸਾਨ ਵੀਰਾਂ ਵੱਲੋਂ ਆਉਣ ਲੱਗੀ। ਤੇ ਇਹਦਾ ਕੀ ਰੇਟ ਵਗੈਰਾ, ਮੂੰਗੀ ਦਾ ਰੇਟ ਵਗੈਰਾ ਕੀ ਆ ਜਿਹੜਾ ਉਹ ਚੱਲ ਰਿਹਾ, ਆਪਾਂ ਪੁੱਛਾਂਗੇ ਕਿਸਾਨ ਵੀਰਾਂ ਤੋਂ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਢੇਰੀ ਆਹ ਲੱਗੀ ਵੀ ਹੈ ਤੇ ਆਹ ਢੇਰੀ ਲੱਗੀ ਵੀ ਹੈਗੀ, ਮੂੰਗੀ ਇੱਥੇ ਆਈ ਵੀ ਹੈਗੀ। ਤੇ ਤਪੇ ਮੰਡੀ ਦੇ ਦ੍ਰਿਸ਼ ਆ, ਜਿਵੇਂ ਕੋਈ ਕਿਸਾਨ ਵੀਰ ਆਹ ਟਰਾਲੀ ਦੇ ਵਿੱਚ ਲੈ ਕੇ ਆਇਆ ਹੋਣਾ। ਇੱਥੇ ਸਾਰੀਆਂ ਦੁਕਾਨਾਂ ਨੇਗੀਆਂ ਤਪੇ ਮੰਡੀ ਦੀਆਂ। ਤੇ ਕੀ ਰੇਟ ਵਗੈਰਾ ਚੱਲਦਾ, ਦੂਜੇ ਪਾਸੇ ਵੀ ਇਹਦੇ ਪਰਲੇ ਪਾਸੇ ਪਈ ਹੁੰਦੀ ਹੈਗੀ, ਉਹ ਵੀ ਸਾਰਾ ਆਪਾਂ ਪਤਾ ਕਰਾਂਗੇ ਵੀ ਕੀ ਉਹ ਆ। ਫਿਲਹਾਲ ਜਦੋਂ ਅਸੀਂ ਦੇਖੀ ਵੀ ਇੱਥੇ ਮੂੰਗੀ ਵੀ ਆਉਣ ਲੱਗੀ, ਤਾਂ ਮੈਂ ਕਿਹਾ ਇਹ ਵੀ ਆਪਣੇ ਕਿਸਾਨ ਵੀਰਾਂ ਨੂੰ ਜਾਣਕਾਰੀ ਦਈਏ ਕਿ ਉਹ ਮੂੰਗੀ ਵੀ ਜਿਹੜੇ ਕਿਸਾਨ ਵੀਰਾਂ ਨੇ ਮੰਨ ਲਓ ਕਣਕਾਂ ਵਾਲੇ ਵਾਹਣ 'ਚ ਮੂੰਗੀ ਲਾਈ ਵੀ ਹੈਗੀ, ਤਾਂ ਉਹਦਾ ਵੀ ਪਤਾ ਲੱਗਣਾ ਵੀ ਕੀ ਰੇਟ ਵਗੈਰਾ ਕੀ ਉਹ ਆ। ਤੇ ਮੱਕੀ ਦੇ ਨਾਲ ਨਾਲ ਮੂੰਗੀ ਦੇ ਰੇਟ ਵੀ ਤੇ ਹੋਰ ਵੀ ਜਿਹੜੀਆਂ ਫਸਲਾਂ ਵਗੈਰਾ ਆਇਆ ਕਰਨਗੀਆਂ, ਉਹਦਾ ਵੀ ਰੇਟ ਵਗੈਰਾ ਕਿਸਾਨ ਭਰਾਵੋ ਅਸੀਂ ਤੁਹਾਡੇ ਸਾਹਮਣੇ ਦੱਸਿਆ ਕਰਾਂਗੇ, ਤਾਂ ਜੋ ਸਾਡੇ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਲਓ ਜੀ, ਇੱਧਰ ਵੀ ਟਰਾਲੀਆਂ ਵਗੈਰਾ ਜਿਹੜੀਆਂ ਭਰੀਆਂ ਜਾ ਰਹੀਆਂ ਨੇ। ਤਪਾ ਮੰਡੀ ਦੇ ਇਹ ਦ੍ਰਿਸ਼ ਆ। ਇੱਥੇ ਪੁੱਛਣ ਤੇ ਪਤਾ ਲੱਗਿਆ ਹੈਗਾ, ਕਹਿੰਦੇ ਸਤਾਹਠ ਅਠਾਹਠ ਸੌ ਤੋਂ ਜਿਹੜੀ ਬੋਲੀ ਹੈਗੀ ਮੰਨ ਲਓ ਵੀ ਉਹ ਸ਼ੁਰੂ ਹੋਈ ਹੈਗੀ, ਤੇ ਹਾਈਐਸਟ ਰੇਟ ਕੀ ਲੱਗਿਆ ਉਹ ਵੀ ਆਪਾਂ ਤੁਹਾਨੂੰ ਸਾਰੇ ਦੱਸਾਂਗੇ। ਤੇ ਮੂੰਗੀ ਦੀ ਭਰਾਈ ਜਿਹੜੀ ਹੋ ਰਹੀ ਆ, ਇਹ ਸਾਰਾ ਤਪਾ ਮੰਡੀ ਦਾ ਦ੍ਰਿਸ਼ ਹੈ, ਜਿੱਥੇ ਸ਼ਹਿਰ ਦੇ ਵਿੱਚ ਇਹ ਪੁਰਾਣੀ ਮੰਡੀ ਹੈਗੀ। ਸਾਈਡਾਂ ਦੇ ਥੱਲੇ ਜਿਹੜਾ ਮੂੰਗੀ ਕਿਸਾਨ ਵੀਰ ਲੈ ਕੇ ਆਉਂਦੇ ਹੈਗੇ, ਤੇ ਉਦੋਂ ਬਾਅਦ ਜਿਉਂ-ਜਿਉਂ ਭਰਤੀ ਹੋ ਜਾਂਦੀ ਹੈਗੀ, ਉਹਨੂੰ ਐਂ ਗੱਡੀਆਂ ਦੇ ਵਿੱਚ ਲੱਦ ਕੇ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਜਿੱਥੇ ਕਿਤੇ ਉਹ ਆ ਉੱਥੇ ਆ ਜਿਹੜਾ ਉਹਨੂੰ ਲੈ ਜਾਂਦੇ ਆ। ਤੇ ਦੂਜੇ ਪਾਸੇ ਇਹ ਸਾਈਡ ਆ ਗਿਆ ਜੀ ਤਪਾ ਮੰਡੀ ਦਾ, ਜਿੱਥੇ ਕਿਸਾਨ ਵੀਰਾਂ ਵੱਲੋਂ ਮੂੰਗੀ ਲੈ ਕੇ ਆਏ ਨੇ। ਤੁਸੀਂ ਐਂ ਲਾ ਲਓ ਵੀ ਮੂੰਗੀ ਦਾ ਹਜੇ ਰੁਝਾਨ ਆ ਜਿਹੜਾ ਸ਼ੁਰੂ ਹੋਇਆਗਾ, ਮੂੰਗੀ ਹਜੇ ਆਉਣ ਹੀ ਲੱਗੀ ਆ, ਤੇ ਮੂੰਗੀ ਦੀ ਵਾਢੀ ਵੂਢੀ ਹਜੇ ਚੱਲਣੀ ਹੈਗੀ ਪੂਰੇ ਜ਼ੋਰਾਂ ਤੇ। ਤੇ ਜਿਵੇਂ ਆਉਂਦੀ ਆ ਉਵੇਂ ਭਰੀ ਜਾਂਦੀ ਹੈਗੀ, ਤੇ ਸਾਰੀ ਇੱਧਰ ਬੋਰੀਆਂ ਬੋਰੀਆਂ ਭਰੀ ਜਾਂਦੇ ਨੇ। ਮੰਨ ਲਓ ਵੀ ਜਿੰਨਾ ਕੁ ਸਵੇਰੇ ਮਾਲ ਆਉਂਦਾ ਤਾਂ ਉਹਨੂੰ ਉਸ ਹਿਸਾਬ ਤੇ ਬੋਲੀ ਬੋਲੀ ਲੱਗ ਕੇ ਵੀ ਉਹ ਹੋ ਜਾਂਦਾ ਹੈਗਾ। ਜੀ ਇੱਥੇ ਆਪਣੇ ਨਾਲ ਇੱਕ ਕਿਸਾਨ ਭਰਾ ਗਏ, ਇਹਨਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ, ਆ ਜਾਓਗੇ ਮਾੜਾ ਇੱਧਰ ਨੂੰ।
ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਹੈ ਜੀ ਆਪਣਾ? ਪਾਲੋ ਪਾਲੋ ਪਹਿਲਾਂ ਕੋਈ ਨਾ। ਤੇ ਕੀ ਨਾਮ ਹੈ ਜੀ ਆਪਣਾ?
ਗੁਰਤੇਜ ਸਿੰਘ ਰਾਮਪੁਰਾ।
ਗੁਰਤੇਜ ਸਿੰਘ, ਰਾਮਪੁਰੇ ਤੋਂ ਆਏ ਹੋ ਹੈ?
ਹਾਂ
ਠੀਕ ਹੈ। ਤੇ ਮੂੰਗੀ ਆਪਣੀ ਹੈ ਜੀ?
ਹਾਂਜੀ, ਆ
ਠੀਕ ਹੈ। ਕਿੰਨਾ ਵਾਹਨ ਲਾਇਆ ਹੋਇਆ ਸੀ ਮੂੰਗੀ ਦਾ ਜੀ?
ਤਿੰਨ ਕਿੱਲੇ ਸੀਗੇ ਜੀ।
ਤਿੰਨ ਕਿੱਲੇ। ਇਹ ਕਣਕ ਤੋਂ ਬਾਅਦ ਲਾਈ ਸੀ?
ਨਾ, ਆਲੂਆਂ ਤੋਂ ਬਾਅਦ।
ਆਲੂ ਵਾਲੇ ਚ।
ਹਾਂਜੀ ਹਾਂ।
ਠੀਕ ਆ। ਤੇ ਕਿਹੜੀ ਵੈਰਾਈਟੀ ਵਗੈਰਾ ਲਾਈ ਸੀ ਬਾਈ?
ਚਾਰ ਚਾਰ ਸੌ ਚੁਤਾਲੀ।
ਸਟਾਰ ਚਾਰ ਸੌ ਸੰਤਾਲੀ। ਠੀਕ ਆ। ਕਿਵੇਂ ਝਾੜ ਵਗੈਰਾ ਕਿਵੇਂ ਹੈਗਾ?
ਝਾੜ ਦੇਖੋ, ਅੱਠ ਤੋਂ ਦਸ ਕੁਇੰਟਲ ਲੱਗਦਾ ਜੀ ਆਹ ਸਕਦਾ, ਅੱਠ ਤੋਂ ਦਸ ਕੁਇੰਟਲ ਦਾ।
ਹੈ ਅੱਠ ਤੋਂ ਦਸ ਕੁਇੰਟਲ।
ਹਾਂ,
ਠੀਕ ਹੈ ਕਿੱਲੇ ਦਾ। ਤੇ ਰੇਟ ਵਗੈਰਾ ਕੀ ਲੱਗਿਆ ਹੈਗਾ?
ਰੇਟ ਇਹ ਲੱਗਿਆ ਅਠਾਹਠ ਸੌ ਅੱਸੀ ਰੁਪਏ।
ਅਠਾਹਠ ਸੌ ਅੱਸੀ ਰੁਪਏ ਹੈ। ਮੰਨ ਲਓ ਵੀ ਕਿੱਥੇ ਜੇ ਰੇਟ ਚੱਲ ਰਹੇ ਨੇ, ਜਿਵੇਂ ਵੀ ਵੱਧ ਤੋਂ ਵੱਧ ਕਿੰਨਾ ਲੱਗਿਆ ਹੈਗਾ ਇਦੋਂ ਹੋਰ ਜਾਂ ਘੱਟ ਤੋਂ ਘੱਟ?
ਅਠਾਹਠ ਸੌ ਅਠਾਹਠ ਸੌ ਤੋਂ ਲੈ ਕੇ ਸਾਢੇ ਸੱਤ ਹਜ਼ਾਰ ਪੰਜਾਹ ਰੁਪਏ ਤੱਕ ਲੱਗਿਆ।
ਠੀਕ ਹੈ, ਅਠਾਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਪੰਜਾਹ ਰੁਪਈਆਂ ਤੱਕ। ਇਹਦਾ ਲੱਗਿਆ ਅਠਾਹਠ ਸੌ ਅੱਸੀ ਰੁਪਏ ਹੈ।
ਅਠਾਹਠ ਸੌ
ਠੀਕ ਹੈ, ਬਿਲਕੁਲ ਜੀ। ਬਾਈ ਦੀ ਮੂੰਗੀ ਚੈੱਕ ਕਰੋ, ਕਹਿੰਦਾ ਸਟਾਰ ਚਾਰ ਸੌ ਚੁਤਾਲੀ ਆ ਤੇ ਅੱਠ ਤੋਂ ਦਸ ਕੁਆਂਟਲ ਦਾ ਜਿਹੜਾ ਝਾੜ ਹੈਗਾ ਉਹ ਨਿਕਲਣ ਦੀ ਸੰਭਾਵਨਾ ਗੀ। ਤੇ ਬਾਈ ਵੀ ਮੂੰਗੀ ਲੈ ਕੇ ਆਇਆ ਹੋਇਆ ਹੈਗਾ। ਤੇ ਕੀ ਨਾਂ ਹੈਗਾ ਬਾਈ ਦਾ?
ਹਰਜੀਤ ਸਿੰਘ ਜੀ, ਵਾਲਿਆਂ ਵਾਲੀ, ਵਾਲਿਆਂ ਵਾਲੀ।
ਕਿਹੜਾ ਪਿੰਡ ਹੈ? ਬਾਲਿਆਂ ਵਾਲੀ। ਠੀਕ ਹੈ, ਕਿਹੜੀ ਮੂੰਗੀ ਹੈ ਤੁਹਾਡੀ? ਭਰਤੀ? ਅੱਛਾ, ਆਜੋ ਮੜਾ ਦੇਖੀਏ ਬਾਈ ਕੋਲੇ, ਬਾਈ ਵੀਰ ਨਾਲ ਵੀ ਆਪਾਂ ਕਰੀਏ ਗੱਲਬਾਤ। ਬਾਲਿਆਂ ਵਾਲੀ ਇਹ ਕਿੱਥੇ, ਰਾਮਪੁਰੇ ਕੋਲੇ ਆ ਜਾਂਦਾ?
ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਵਾਹਣ ਦੀ ਆ ਬਾਈ ਇਹ?
ਦੋ ਕਿੱਲਿਆਂ ਦੀ ਹੈ, ਦੋ ਕਿੱਲਿਆਂ ਦੀ ਹੈ।
ਦੋ ਕਿੱਲਿਆਂ ਦੀ। ਠੀਕ ਹੈ, ਤੇ ਕੀ ਰੇਟ ਵਗੈਰਾ ਲੱਗਿਆ ਹੈਗਾ? ਬੋਲੀ ਲੱਗੀ ਹੈ?
ਹਾਂਜੀ ਹਾਂਜੀ ਹਾਂਜੀ।
ਕੀ ਰੇਟ ਲੱਗਿਆ?
ਸੱਤ ਹਜ਼ਾਰ ਇੱਕ ਸੌ ਜੀ।
ਸੱਤ ਹਜ਼ਾਰ ਹੈ,
ਸੱਤ ਹਜ਼ਾਰ ਪੰਤਾਲੀ।
ਸੱਤ ਹਜ਼ਾਰ ਪੰਤਾਲੀ ਰੁਪਏ। ਕਿਹੜੀ ਵੈਰਾਈਟੀ ਸੀਗੀ?
ਚਾਰ ਸੌ ਚੁਤਾਲੀ ਜੀ, ਚਾਰ ਸੌ ਚੁਤਾਲੀ।
ਸਟਾਰ ਚਾਰ ਸੌ ਚੁਤਾਲੀ। ਠੀਕ ਹੈ, ਸਟਾਰ ਚਾਰ ਸੌ ਚੁਤਾਲੀ ਦਾ ਝਾੜ ਵਗੈਰਾ ਬਹੁਤ ਵਧੀਆ ਦੱਸਦੇ ਆ ਹਨਾ?
ਠੀਕ ਠਾਕ ਜੀ।
ਠੀਕ ਹੈ, ਬਿਲਕੁਲ। ਤੇ ਆਹ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਬਾਈ ਤੁਸੀਂ, ਵੈਰਾਈਟੀ ਵਗੈਰਾ ਬਹੁਤ ਸੋਹਣੀ ਹੈਗੀ। ਤੇ ਸਟਾਰ ਚਾਰ ਸੌ ਚੁਤਾਲੀ ਬਾਈ ਹੋਰਾਂ ਨੇ ਲਾਈ ਤੇ ਉਹਦੀ ਲੱਗੀ ਹੈਗੀ ਅਠਾਹਠ ਸੌ ਚਾਲੀ ਰੁਪਏ। ਕਿੰਨਾ ਦੱਸੇ ਜੋ ਫੋਟੋ ਨੇ? ਅਠਾਹਠ ਸੌ ਅੱਸੀ ਰੁਪਏ। ਤੇ ਇਹ ਲੱਗੀ ਹੈਗੀ ਸੱਤ ਹਜ਼ਾਰ ਪੰਤਾਲੀ ਰੁਪਏ। ਠੀਕ ਹੈ, ਤੇ ਦੋ ਕਿੱਲਿਆਂ ਦੀ ਬਾਈ ਹੋਈ ਲੈ ਕੇ ਆਏ ਨੇ। ਠੀਕ ਹੈ ਬਾਈ, ਮਿਹਰਬਾਨੀ ਜੀ। ਤੇ ਅੱਗੇ ਦਿਖਾਉਣੇ ਆ ਕਿ ਤੁਹਾਨੂੰ ਜਿਹੜਾ ਵੀ ਕੋਈ ਕਿਸਾਨ ਵੀਰ ਮਿਲਦਾਗਾ ਵੀ ਉਹਨੇ ਕੀ ਉਹ ਕਰਿਆ ਹੋਇਆ ਹੈਗਾ। ਤੇ ਜਿਵੇਂ ਆਹ ਪਈ ਹੈ, ਇਹਦਾ ਤੁਸੀਂ ਐਂ ਲਾ ਲਓ ਵੀ ਇਹ ਕਿਹੜੀ ਵੈਰਾਈਟੀ ਹੈ, ਕੀ ਉਹ ਹੈਗੀ। ਕਿਹੜੇ ਬਾਈ ਦੀ ਹੈ ਵੀਰੇ ਇਹ? ਆਪਣੀ ਹੈ? ਠੀਕ ਹੈ, ਤੇ ਕੀ ਨਾਂ ਹੈਗਾ ਬਾਈ ਦਾ?
ਸਤਨਾਮ।
ਸਤਨਾਮ। ਕਿਹੜਾ ਪਿੰਡ ਆ ਵੀਰੇ?
ਗਿੱਲ ਕਲਾਂ ਬਈ।
ਗਿੱਲ ਕਲਾਂ। ਤੇ ਕਿੰਨੀ ਮੂੰਗੀ ਲਾਈ ਸੀਗੀ?
ਪੰਜ ਕਿੱਲੇ ਸੀ ਬਈ।
ਪੰਜ ਕਿੱਲੇ। ਕਿਹੜੀ ਵੈਰਾਈਟੀ ਸੀ?
ਇਹ ਸਟਾਰ ਚਾਲੀ ਬਈ।
ਸਟਾਰ ਚਾਰ ਸੌ ਚੁਤਾਲੀ।
ਹਾਂ
ਠੀਕ ਹੈ, ਤੇ ਕਿਵੇਂ ਰੇਟ ਵਗੈਰਾ ਕੀ ਲੱਗਿਆ ਬਾਈ?
ਵੀਰੇ, ਲੱਗੀ ਤਾਂ ਸੱਤ ਹਜ਼ਾਰ ਪੰਜ ਰੁਪਏ ਆ।
ਸੱਤ ਹਜ਼ਾਰ ਪੰਜ ਰੁਪਏ।
ਹਾਂ, ਚਾਲੀ ਰੁਪਏ ਮੰਨ ਲਾ ਇਹਦੇ ਪੱਖੇ ਨੇ ਦੁਬਾਰੇ ਲਾਉਣਾ, ਉਹ ਕੱਟਿਆ। ਹਾਂ, ਨਹੀਂ ਨਹੀਂ, ਖਰਚਾ ਤੁਹਾਡਾ ਬਈ।
ਅੱਛਾ, ਵੀ ਉਹ ਜਿਹੜਾ ਖਰਚਾ ਵਗੈਰਾ ਪੈਂਦਾ ਹੈਗਾ।
ਇਹ ਮੰਨ ਲਾ ਵੀ ਡਬਲ ਪੱਖਾ ਲਾਉਣਾ ਤਾਂ ਵੀ ਸੱਤ ਹਜ਼ਾਰ ਪੰਜ ਰੁਪਏ ਆ।
ਹਾਂ, ਅੱਛਾ, ਕਾਰ ਨੇ ਇਹਦਾ ਡਬਲ ਪੱਖਾ ਲਾਉਣ ਦਾ ਵੀ।
ਨਹੀਂ ਉਹ ਬਸ ਕਾਰਨ ਤਾਂ ਇਹਨਾਂ ਦਾ ਆਈ ਆ ਬਈ।
ਅੱਛਾ,
ਮੈਂ ਲੋਨ ਦਾ ਵਾਲਾ ਚਾਲੀ ਰੁਪਏ ਕਟਾ
ਠੀਕ ਹੈ, ਠੀਕ ਹੈ। ਤੇ ਊਂ ਝਾੜ ਵਗੈਰਾ ਦੀ ਕੀ ਰਿਪੋਰਟ ਹੈ?
ਝਾੜ ਦਾ ਤਾਂ ਪੰਜ ਕਿੱਲਿਆਂ ਦੀ ਸੀ ਬਈ, ਪੰਜਾਹ ਘੱਟੇ ਭਰਤੇ ਕੁਛ ਪਏ ਆ।
ਅੱਛਾ, ਪੰਜ ਕਿੱਲਿਆਂ ਦੀ ਹੈ।
ਮੰਨ ਲਾ ਹੈਗੀ ਆ ਪੰਦਰਾਂ, ਹਾਂ, ਪੰਦਰਾਂ ਸੋਲਾਂ ਮਣ ਦੀ ਹੈਗੀ ਆ ਬਈ।
ਠੀਕ ਹੈ, ਪੰਦਰਾਂ ਸੋਲਾਂ ਮਣ ਵੀ ਮੰਨ ਲਾ ਵੀ ਕਿੰਨਾ ਹੋ ਗਿਆ ਕਿੱਲੇ ਦਾ?
ਮੰਨ ਲਾ ਛੇ ਕੁਇੰਟਲ ਲਾ ਲਾ।
ਛੇ ਕੁਇੰਟਲ। ਛੇ ਕੁਇੰਟਲ ਦਾ ਬਾਲਾ ਘੱਟ ਉਹ ਯਾਰ, ਆਲੂ ਵਾਲੇ ਚ ਲਾਈ ਵੀ ਤੀ
ਹਾਂ, ਆਲੂ ਵਾਲੇ
ਹੈ
ਉਹਨੂੰ ਨਹੀਂ ਪਤਾ ਯਾਰ ਹਿਸਾਬ ਦਾ।
ਹੈ ਨਾ ਨਾ, ਠੀਕ ਹੈ, ਚੱਲ ਕੋਈ ਗੱਲ ਨਹੀਂ। ਤੇ ਵੱਧ ਨਿਕਲੀ ਹੋਊਗੀ ਕਈ ਵਾਰ, ਨਹੀਂ ਹੁੰਦਾ। ਆਹ ਵੀ ਇਹ ਤੁਹਾਡੀ ਹੈ? ਇਹ ਕਿਹੜੇ ਬਾਈ ਦੀ ਹੈ? ਇਹ ਕੀ ਦੀ ਹੈ ਵੀਰੇ? ਹੈ ਨਹੀਂ ਬਾਈ ਇੱਥੇ।
ਉਹ ਦੇਖ, ਉਹ ਦੇਖ।
ਅੱਛਾ ਬਾਪੂ, ਅੱਛਾ ਉਹ ਬਾਈ ਹੋਰੀ ਇੱਧਰ ਖੜੇ ਨੇ, ਵੀਰ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਕਿਹੜਾ ਪਿੰਡ ਆ ਜੀ ਆਪਣਾ?
ਬੁੱਗਰ ਪਿੰਡ ਹੈ ਜੀ, ਬੁੱਗਰ ਜੀ।
ਬੋਗਰ ਇੱਧਰ ਆਪਣੇ।
ਆ ਨਾਲ ਦਰਾਜ ਦੇ ਨਾਲ।
ਅੱਛਾ, ਇੱਧਰ ਰਾਜ ਦੇ ਨਾਲ। ਠੀਕ ਹੈ, ਤੇ ਕਿਹੜੀ ਵੈਰਾਈਟੀ ਲਈ ਵੀ ਹੈ ਮੂੰਗੀ ਦੀ ਬਾਈ?
ਕਿਹੜੀ? ਇਹ ਤਾਂ ਆਪਣੀ ਆ ਬੰਸੀ ਸੀ ਕੱਲੀ ਨਾ, ਕੱਲੀ
ਬਾਂਸੀ ਗੋਲਡ, ਕੱਲੀ ਬਾਂਸੀ। ਠੀਕ ਹੈ, ਤੇ ਕਿਵੇਂ ਰੇਟ ਵਗੈਰਾ ਲੱਗਿਆ ਜੀ ਬੋਲੀ ਵਗੈਰਾ ਦਾ?
ਰੇਟ ਉਣੱਤਰ ਸੌ ਚਾਲੀ ਜੀ।
ਉਣੱਤਰ ਸੌ ਚਾਲੀ ਰੁਪਏ। ਠੀਕ ਹੈ, ਤੇ ਝਾੜ ਵਗੈਰਾ ਦਾ ਕਿਵੇਂ ਲੱਗਦਾ ਵੀ ਕੀ ਰਿਪੋਰਟ ਹੈ?
ਝਾੜ ਪੰਦਰਾਂ ਕੁ ਮਣ ਹੋਊਗੀ ਲਗਭਗ, ਦੇਖ ਅੰਦਾਜ਼ਾ ਹੈ, ਤੁਲੀ ਤਾਂ ਹੈ ਨਹੀਂ।
ਪੰਦਰਾਂ। ਠੀਕ ਹੈ, ਬਾਕੀ ਦਾ ਤੁਲੇ ਤੋਂ ਪਤਾ ਲੱਗੂ ਹਨਾ ਹੈ।
ਤੇਰਾਂ ਤੋਂ ਲੈ ਕੇ ਪੰਦਰਾਂ ਮਣ ਤੱਕ। ਛੇ ਕੁ ਕੁਇੰਟਲ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਜੀ। ਤੇ ਵੈਸੇ ਮੇਰੇ ਹਿਸਾਬ ਨਾਲ ਵੀ ਜਿਹੜੀ ਆਲੂ ਵਾਲੇ ਵਾਹਣ ਵਾਲੀ ਹੁੰਦੀ ਆ, ਉਹ 'ਚ ਵੱਧ ਜਾਂਦੀ ਹੈਗੀ, ਪਰ ਫਿਰ ਵੀ ਚਲੋ ਕਿਸਾਨ ਦੀ ਇੱਕ ਤੱਕ ਹੁੰਦੀ ਹੈਗੀ, ਉਹਦੇ ਹਿਸਾਬ ਤੇ ਅਲੱਗ ਗੱਲ ਹੈਗੀ। ਤੇ ਇੱਧਰ ਜਿਵੇਂ ਆਹ ਭਰੀ ਜਾਂਦੇ ਹੈਗੇ, ਇਹ ਬਾਈ ਹੋਰਾਂ ਨਾਲ ਗੱਲ ਕਰਦੇ ਆ। ਮੰਨ ਲਓ ਜਿਵੇਂ ਗੱਟੇ ਵਗੈਰਾ ਭਰੇ ਗਏ, ਉਹ ਹੋ ਗਏ। ਤੇ ਆਪਣੀ ਹੈ ਬਾਈ ਮੂੰਗੀ ਇਹ? ਠੀਕ ਹੈ, ਹੱਸੀ ਕਰ ਬਾਈ। ਤੇ ਕਿਹੜਾ ਪਿੰਡ ਆ ਬਾਈ?
ਫੂਲ ਆ ਜੀ।
ਫੂਲ। ਤੇ ਕੀ ਰੇਟ ਲੱਗਿਆ ਬਾਈ ਮੂੰਗੀ ਦਾ?
ਸੌ ਘੱਟ ਸੱਤ ਹਜ਼ਾਰ।
ਸੌ ਘੱਟ ਸੱਤ ਹਜ਼ਾਰ ਰੁਪਏ ਹੈ। ਕਿਹੜੀ ਵੈਰਾਈਟੀ ਦੀ ਕੀ?
ਇਹ ਬਾਂਸੀ ਗੋਲਡ।
ਬੰਸੀ ਗੋਲਡ। ਬੰਸੀ ਗੋਲਡ ਕੱਲੀ ਬੰਸੀ?
ਬਾਂਸੀ ਗੋਲਡ।
ਬੰਸੀ ਗੋਲਡ ਹੈ, ਠੀਕ ਹੈ। ਕਿੰਨੇ ਵਾਹਣ ਦੀ ਸੀ ਬਾਈ?
ਇਹ ਦੋ ਕਿੱਲਿਆਂ ਦੀ।
ਦੋ ਕਿੱਲਿਆਂ ਦੀ। ਤੇ ਕਿੰਨੇ ਗੱਟੇ ਵਗੈਰਾ ਹੋ ਗਏ?
ਤੀਹ ਗੱਟੇ ਹੋਏ।
ਤੀਹ ਗੱਟੇ, ਪੰਜਾਹ ਪੰਜਾਹ ਕਿਲੋ ਦੀ ਭਰਤੀ ਹੈ। ਠੀਕ ਹੈ, ਮੰਨ ਲਾ ਕਿੰਨੇ ਹੋ ਗਈ ਇਹ? ਪੰਦਰਾਂ ਕੁਇੰਟਲ ਹੋ ਗਈ ਬਾਈ ਹਨਾ? ਹਾਂ ਵੀ ਸਾਢੇ ਸੱਤ ਕੁਇੰਟਲ ਉਹ ਹੋਇਆ। ਠੀਕ ਹੈ, ਤੇ ਤੀਹ ਗੱਟੇ ਭਰੇ ਗਏ ਪੂਰੇ। ਆ ਜਨਾ ਉਹ ਉੱਪਰ ਹੈਗਾ। ਅੱਛਾ, ਉਹ ਪਰਲੀ ਹੈਗੀ। ਠੀਕ, ਇਹ ਕਿਹਦੀ ਬਾਈ ਦੀ, ਕਿਹਦੀ ਭਰਦੇ ਆ? ਠੀਕ ਹੈ, ਬਾਈ ਦਾ ਕਿਹੜਾ ਪਿੰਡ ਹੈ?
ਫੂਲ ਹੀ ਹੈ ਜੀ।
ਫੂਲੀ ਹੈ। ਤੇ ਕਿੰਨੇ ਕਿੱਲੇ ਲਾਏ ਵੇ ਸੀਗੇ?
ਛੇ ਕਿੱਲੇ ਸੀ।
ਛੇ ਕਿੱਲੇ। ਕਿਹੜੀ ਵੈਰਾਈਟੀ?
ਆ ਬਾਂਸੀ ਗੋਲਡ ਦੀ।
ਬੰਸੀ ਗੋਲਡ। ਕੀ ਰੇਟ ਲੱਗੀ ਹੈ?
ਇਹ ਅਠਾਹਠ ਸੌ ਤੀਹ ਰੁਪਏ।
ਅਠਾਹਠ ਸੌ ਤੀਹ ਰੁਪਏ ਹੈ। ਤੇ ਕੀ ਝਾੜ ਵਗੈਰਾ ਦੀ ਕੀ ਔਸਤ ਪਈ ਹੈ?
ਇਹਦਾ ਪੰਜ ਕੁਇੰਟਲ ਕਿੱਲੇ ਦਾ ਆ।
ਪੰਜ ਕੁਇੰਟਲ ਕਿੱਲੇ ਦਾ ਹੈ। ਆਲੂ ਵਾਲੇ ਚਲਾਈ ਵੀ ਤੀ।
ਹੂੰ।
ਠੀਕ ਹੈ। ਕਿਵੇਂ ਝਾੜ ਤਾਂ ਬਾਈ ਵੱਧ ਵੀ ਨਿਕਲ ਜਾਂਦਾ ਹੁੰਦਾ, ਅੱਠ ਅੱਠ ਦਸ ਦਸ ਕੁਇੰਟਲ ਤੱਕ ਵੀ ਕੱਢਿਆ ਲੋਕਾਂ ਨੇ।
ਐ ਬਾਣਾ ਦਾ ਫਰਕ ਆ, ਬਾਕੀ ਥੋੜੀ ਘਰੇ ਪ੍ਰੋਬਲਮ ਸੀ।
ਹਾਂ, ਬਾਕੀ ਥੋੜਾ ਜਿਹਾ ਦੇਖਭਾਲ ਤੇ ਵੀ ਹੋ ਜਾਂਦਾ। ਹਾਂ ਬਾਈ ਵਾਲੀ ਸਹੀ ਗੱਲ ਆ। ਠੀਕ ਹੈ, ਥੋੜ ਕੱਢੀ ਬਾਈ ਨੂੰ ਮਾੜਾ ਜਿਹਾ। ਤੇ ਉਧਰਲੇ ਪਾਸੇ ਵੀ ਹੈ ਪਈ ਆ ਉਧਰ। ਠੀਕ ਹੈ, ਤੇ ਉਧਰ ਵੀ ਦਿਖਾਉਣੇ ਆ ਭਰਾਵੋ ਤੁਹਾਨੂੰ ਵੀ ਜਿਹੜਾ ਮੂੰਗੀ ਦਾ ਕੀ ਰੇਟ ਵਗੈਰਾ ਚੱਲਿਆ ਹੈਗਾ। ਸਾਰਿਆਂ ਨੂੰ ਕੱਢਦੀ ਬਾਈਆਂ ਨੂੰ ਚੰਗਾ। ਤੇ ਉਧਰਲੇ ਪਾਸੇ ਵੀ ਦੇਖਦੇ ਆਪਾਂ ਵੀ ਕੀ ਉਹ ਹੈਗਾ ਤੇ ਦਿਖਾਉਣਾ ਤੁਹਾਨੂੰ। ਤੁਸੀਂ ਲਾ ਲਓ ਵੀ ਪੱਖੇ ਵਗੈਰਾ ਮੰਡੀਆਂ ਦੇ ਵਿੱਚ ਸਰਗਰਮ ਹੋ ਗਏ। ਤੇ ਮੱਕੀ ਵਗੈਰਾ ਜਿਹੜੀ ਇੱਥੇ ਆਪਣੇ ਮੱਕੀ ਇਹਦੇ ਆਉਂਦੀ ਆ ਉਧਰਲੇ ਪਾਸੇ, ਕਹਿੰਦੇ ਕੋਈ ਨਵੀਂ ਮੰਡੀ ਬਣੀ ਹੈਗੀ ਤਾਜੋਗੇ ਰੋਡ ਤੇ। ਤੇ ਇੱਥੇ ਜਿਹੜੀ ਆਪਣੀ ਮੂੰਗੀ ਵਗੈਰਾ ਇਹ ਆਈ ਵੀ ਆ, ਜਿਵੇਂ ਇੱਧਰ ਆ ਝਾੜ ਵਗੈਰਾ ਲੱਗੀ ਜਾਂਦਾ ਹੈਗਾ। ਤੇ ਇਹ ਪੁੱਛਦੇ ਆ ਬਾਈ ਹੋਰਾਂ ਨੂੰ। ਤੇ ਬਾਕੀ ਉਹੀ ਆ, ਜਿਵੇਂ ਮੂੰਗੀ ਦੇ ਲੋਕ ਨਾ ਗੌਰ ਨਹੀਂ ਕਰਦੇ ਹੈਗੇ, ਜਿਹੜਾ ਕੋਈ ਬੰਦਾ ਗੌਰ ਵਗੈਰਾ ਕਰਦਾਗਾ ਉਹਦੇ ਦਾ ਝਾੜ ਵਗੈਰਾ ਬਹੁਤ ਸੋਹਣਾ ਨਿਕਲਦਾਗਾ। ਜਿਵੇਂ ਆ ਇਧਰ ਪੱਖਾ ਵਗੈਰਾ ਲੱਗੀ ਜਾਂਦਾਗਾ ਤੇ ਉਹ ਹੋ ਜਾਂਦਾਗਾ। ਤੇ ਰੇਟ ਲੱਗ ਗਿਆ ਬਾਈ ਇਹਦਾ ਹੈ? ਆਪਣੀ ਹੈਗੀ? ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਆ ਵੀਰ ਦਾ?
ਫੂਲ ਆ ਵੀਰੇ।
ਫੂਲ। ਤੇ ਕਿਹੜੀ ਵੈਰਾਈਟੀ ਲਾਈ ਵੀ ਸੀ ਬਾਈ?
ਚਾਰ ਸੌ ਚੁਤਾਲੀ ਆ।
ਸਟਾਰ ਚਾਰ ਸੌ ਚੁਤਾਲੀ। ਠੀਕ ਹੈ, ਕਿੰਨਾ ਵਾਹਨ ਲਾਇਆ ਵਾ ਸੀਗਾ?
ਸਵਾ ਤਿੰਨ ਕਿੱਲੇ।
ਸਵਾ ਤਿੰਨ ਕਿੱਲੇ, ਠੀਕ ਹੈ। ਕੀ ਰੇਟ ਵਗੈਰਾ ਲੱਗਿਆ?
ਰੇਟ ਲੱਗਿਆ ਗਾ ਸਾਢੇ ਛਿਆਹਠ ਸੌ।
ਸਾਢੇ ਛਿਆਹਠ ਸੌ ਹੈ, ਠੀਕ ਹੈ। ਤੇ ਭਰਨੀ ਹਜੇ ਹੈਗੀ ਹੈ ਇਹ ਤੋਂ ਬਾਅਦ? ਠੀਕ ਹੈ, ਸਾਢੇ ਛਿਆਹਠ ਸੌ।
ਕੀ ਹੋ ਗਿਆ ਹੁਣ?
ਤੇ ਤੁਸੀਂ ਆੜਤੀ ਹੋ ਜੀ? ਆੜਤੀ ਆਪਣੀ ਆੜਤ ਹੈਗੀ, ਠੀਕ ਹੈ। ਸਾਡਾ ਤਾਂ ਨਾ ਚੈਨਲ ਆ ਖੇਤੀਬਾੜੀ ਸੰਬੰਧੀ, ਰੇਟਾਂ ਦਾ ਦੱਸਦੇ ਹੁੰਦੇ ਆਗੇ। ਤੇ ਬਾਈ ਘੱਟ ਤੋਂ ਘੱਟ ਬਈ ਮੰਨ ਲਾ ਕਿੱਥੋਂ ਚੱਲ ਰਹੀ ਹੈ ਬੋਲੀ, ਕਿੰਨੇ ਤੱਕ ਵੀ ਘੱਟ ਤੋਂ ਘੱਟ ਕੀ ਰੇਟ ਆ, ਹਾਈਐਸਟ ਕੀ ਰੇਟ ਹੈਗਾ?
ਸਤਾਹਠ ਸੌ ਤੋਂ ਲੈ ਕੇ ਉਣੱਤਰ ਸੌ।
ਠੀਕ ਹੈ। ਜਾਂ ਜਿਵੇਂ ਵਿੱਚ ਬੰਦੇ ਦੀ ਸੱਤ ਹਜ਼ਾਰ ਪੰਜ ਜਾਂ ਸੱਤ ਹਜ਼ਾਰ ਪੰਜਾਹ ਲੱਗੀ ਆ ਹਨਾ, ਉਹ ਕੁਆਲਿਟੀ ਦੇ ਹਿਸਾਬ ਤੇ ਹੋ ਜਾਂਦਾਗਾ।
ਕੁਆਲਿਟੀ ਦੇ ਹਿਸਾਬ ਨਾਲ ਜਿੰਨਾ ਮੋਟਾ ਦਾਣਾ ਹੋਊ ਉਨੀ ਜ਼ਿਆਦਾ ਰੇਟ, ਜਿੰਨਾ ਬਰੀਕ ਹੋਊ ਉਨਾ ਘੱਟ।
ਹਾਂ, ਠੀਕ ਹੈ। ਇੱਕ ਮੈਂ ਹੋਰ ਗੱਲ ਦੇਖੀ ਆ ਵੀ ਜਿਵੇਂ ਮੂੰਗੀ ਤੇ ਜਿਹੜਾ ਤਾਂ ਕੋਈ ਬੰਦਾ ਗੌਰ ਕਰ ਲੈਂਦਾ ਨਾ, ਉਹ ਤਾਂ ਵਧੀਆ ਝਾੜ ਕੱਢ ਲੈਂਦਾਗਾ। ਜਿਹੜਾ ਬੰਦਾ ਨਹੀਂ ਗੌਰ ਕਰਦਾ, ਉਹ ਮੰਨ ਲਾ ਵੀ ਪੰਜ ਛੇ ਕੁਆਂਟਲ ਤੱਕ ਇੱਥੇ ਕੁ ਤੱਕ ਜਿਹੜਾ ਦੜਾ ਇਹਦਾ ਉਹ ਪੈ ਜਾਂਦਾਗਾ। ਤੇ ਇਹ ਨੇ ਭਰਾਵੋ, ਹਾਂ, ਮੌਸਮ ਦੇ ਸਿਰ ਤੇ ਸਭ ਤੋਂ ਵੱਡੀ ਗੱਲ ਆ।
ਬਾਕੀ ਬਾਈ ਮੌਸਮ ਦੇ ਸਿਰ ਤੇ ਆ ਯਾਰ।
ਬਾਕੀ ਜਿਵੇਂ ਕੋਈ ਫੰਗੀ ਸਾਈਡ ਸਪਰੇਅ ਵਗੈਰਾ ਕਰਨੀ ਪੈਂਦੀ ਹੈ, ਜਿਵੇਂ ਮੌਸਮ ਉਹ ਹੋ ਜਾਂਦਾ ਤਾਂ ਉਹਦੇ ਸਿਰ ਤੇ ਬਹੁਤ ਵੱਡੀ ਚੀਜ਼ ਆ ਜਾਂਦੀ ਹੈ ਬਾਈ ਇਹ। ਤੇ ਭਰਾਵੋ, ਕਿਵੇਂ ਲੱਗੀ ਵੀਡੀਓ ਇਹ ਮੂੰਗੀ ਵਾਲੀ, ਤੇ ਹੋਰ ਕਿਹੜੀਆਂ ਕਿਹੜੀਆਂ ਮੰਡੀਆਂ ਦੇ ਵਿੱਚ ਮੂੰਗੀ ਆਉਣ ਲੱਗੀ ਸਾਨੂੰ ਦੱਸਿਓ ਜ਼ਰੂਰ ਵੀਰ, ਤਾਂ ਜੋ ਉੱਥੇ ਜਾ ਕੇ ਵੀ ਅਸੀਂ ਕਵਰ ਕਰੀਏ ਤੇ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਦੱਸ ਸਕੀਏ। ਧੰਨਵਾਦ, ਮਿਹਰਬਾਨੀ, thank you, love you all.